ਅਚਾਨਕ ਇਹਨਾਂ ਦੇ ਅੱਗ ਲੱਗਣ ਕਾਰਨ ਮੌਤ ਹੋ ਗਈ। ਅਸੀਂ ਇਹ ਇਨਸਾਫ ਮੰਗਦੇ ਹਾਂ।
ਹੋਇਆ ਜੀ, ਫੈਕਟਰੀ 'ਚ ਗਏ ਸੀਗੇ ਗੱਦਿਆਂ ਵਾਲੀ 'ਚ, ਉੱਥੇ ਅੱਗ ਲੱਗ ਗਈ ਤਾਰਾਂ ਦਾ ਕਰਕੇ, ਇਹਦਾ ਕਰਕੇ ਬਾਹਰ ਨਹੀਂ ਨਿਕਲਿਆ ਗਿਆ ਉਹਨਾਂ ਤੋਂ ਅਤੇ ਉੱਥੇ ਉਹਨਾਂ ਦੀ ਡੈਥ ਹੋ ਗਈ ਆ।
ਮੈਂ ਕਾਕਾ ਜੀ ਦਾ ਮਾਮਾ ਜੀ ਵਿਜੇ ਦਾ ਜੀ। ਇਹ ਅਚਾਨਕ ਇਹਨਾਂ ਦੇ ਅੱਗ ਲੱਗਣ ਕਾਰਨ ਮੌਤ ਹੋ ਗਈ। ਅਸੀਂ ਇਹ ਇਨਸਾਫ ਮੰਗਦੇ ਹਾਂ ਕਿ ਸਾਡੇ ਇੱਕ ਤਾਂ ਪਿੱਛੇ ਪਰਿਵਾਰ ਜਿਹੜਾ ਉਹਨਾਂ ਨੂੰ ਪਾਲਣ ਦੀ ਸਹਾਇਤਾ ਦਿੱਤੀ ਜਾਵੇ ਜਾਂ ਮਾਲੀ ਸਹਾਇਤਾ ਕੁਛ ਵੀ ਸਰਕਾਰ ਦੇਵੇ ਸਾਨੂੰ, ਇਹਨਾਂ ਦਾ ਘਰ ਚੱਲੇ ਜੀ। ਘਰ ਦਾ ਗੁਜ਼ਾਰਾ ਜੀ ਇਹਨਾਂ ਦੀ ਸਾਡੀ ਭੈਣ ਜਿਹੜੀ ਗੋਹਾ ਕੂੜਾ ਕਰਦੀ ਆ, ਭ- ਭਾਈਏ ਸਾਡੇ ਦੀ ਡੈਥ ਹੋਈ ਹੋਈ ਹੈ। ਬਹੁਤ ਔਖਾ ਗੁਜ਼ਾਰਾ ਚੱਲਦਾ ਹੈ ਜੀ ਇਹਨਾਂ ਦਾ। ਬਾਕੀ ਇਹਨਾਂ ਦੇ ਮਦਦ ਕੀਤੀ ਜਾਵੇ ਸਰਕਾਰ ਵੱਲੋਂ ਜੀ। ਮ-
ਵਿਆਹਿਆ ਹੋਇਆ ਸੀ ਕਿ ਕੁਆਰਾ?
ਇੱਕ ਇਹ ਵ- ਕੁਆਰਾ ਸੀ ਜੀ, ਮੈਰਿਜ ਨਹੀਂ ਹੋਈ ਜੀ, ਅਨਮੈਰਿਡ ਸੀ।
ਕਿੰਨੀ ਕੁ ਉਮਰ ਸੀ ਉਹਨਾਂ ਦੀ?
ਉਮਰ ਹੋ ਗਈ ਉਹਦੀ ਪੱਚੀ ਵੀਹ ਵੀਹ ਪੱਚੀ ਸਾਲ ਦੀ ਹੈ ਤੇ ਹੈ ਅਠਾਰਾਂ ਸਾਲ ਵੀਹ ਕੁ ਸਾਲ ਦੀ ਉਮਰ ਜੀ।
ਪਿੰਡ ਸ਼ੇਰਗੜ੍ਹ ਆ, ਬ੍ਰਦਰ ਨੇਮ ਹੈਗਾ ਗਾ ਵਿਜੇ ਕੁਮਾਰ।
ਹੋਇਆ ਕੀ ਸੀਗਾ?
ਹੋਇਆ ਜੀ, ਫੈਕਟਰੀ 'ਚ ਗਏ ਸੀਗੇ ਗੱਦਿਆਂ ਵਾਲੀ 'ਚ, ਉੱਥੇ ਅੱਗ ਲੱਗ ਗਈ ਤਾਰਾਂ ਦਾ ਕਰਕੇ, ਇਹਦਾ ਕਰਕੇ ਬਾਹਰ ਨਹੀਂ ਨਿਕਲਿਆ ਗਿਆ ਉਹਨਾਂ ਤੋਂ ਅਤੇ ਉੱਥੇ ਉਹਨਾਂ ਦੀ ਡੈਥ ਹੋ ਗਈ ਆ।
ਕਿੰਨੇ ਟਾਈਮ ਤੋਂ ਫੈਕਟਰੀ 'ਚ ਕੰਮ ਕਰਦੇ?
ਫੈਕਟਰੀ ਤੋਂ ਥੋੜ੍ਹਾ ਟਾਈਮ ਜ਼ਿਆਦਾ ਹੋ ਗਿਆ ਸੀਗਾ ਕੰਮ ਕਰਦਿਆਂ ਨੂੰ, ਵਾਹਵਾ ਟਾਈਮ ਹੋ ਗਿਆ ਸੀਗਾ ਕਰਦਿਆਂ ਨੂੰ ਅਤੇ ਹੁਣ ਕੋਈ ਹੈ ਨਹੀਂ ਗਾ। ਮੰਮਾ ਮੇਰੇ ਗੋਹਾ ਕੂੜਾ ਕਰਕੇ ਗੁਜ਼ਾਰਾ ਕਰਦੇ ਨੇ। ਇੱਕ ਭਰਾ ਨਿੱਕਾ ਗਾ, ਉਹ ਪੜ੍ਹਦਾ ਗਾ।
ਕੌਣ ਕੌਣ ਹੈ ਪਰਿਵਾਰ 'ਚ?
ਫਾਦਰ?
ਫਾਦਰ ਦੀ ਡੈਥ ਹੋ ਗਈ ਆ ਅਤੇ ਇੱਕ ਵਿਜੇ ਹੀ ਸੀਗਾ ਜਿਹੜਾ ਮੰਮਾ ਦਾ ਸਹਾਰਾ ਸੀਗਾ। ਹੁਣ ਹੋਰ ਕੋਈ ਹੈ ਨਹੀਂ ਗਾ ਘਰ-ਬਾਰ ਚਲਾਉਣ ਵਾਲਾ। ਇਹਦਾ ਕਰਕੇ ਸਾਨੂੰ ਇਨਸਾਫ ਵੀ ਦਿੱਤਾ ਜਾਵੇ।
ਸਾਨੂੰ ਜੀ ਸੁਬਾਹ ਪਤਾ ਲੱਗਿਆ ਜੀ, ਤੇ ਸੁਬਾਹ ਪਤਾ ਲੱਗਿਆ ਜਦੋਂ ਅਸੀਂ ਵੀ ਆਹ ਗੱਲ ਬਣ ਗਈ, ਅਸੀਂ ਇੱਥੇ ਆਏ। ਆਪਣੇ ਪਿੰਡ ਦਾ ਜੀ ਦੋਹਤਾ ਹੈ ਸਾਡਾ ਪਿੰਡ ਕਿਉਲ ਹੈ, ਤੇ ਬਹੁਤ ਮੰਨ ਕੇ ਚਲੋ ਵੀ ਔਖਾ ਨਾਲ ਪਾਲਿਆ ਸੀ ਕੁੜੀ ਨੇ ਜੀ। ਇਹ ਬਹੁਤ ਮਜ਼ਦੂਰੀਆਂ ਕਰਕੇ, ਦਿਹਾੜੀਆਂ ਕਰਕੇ ਬੱਚਾ ਪਾਲਿਆ, ਪੜ੍ਹਾਇਆ ਤੇ ਡਿਊਟੀ ਕਰਦਾ ਸੀ ਵਿਚਾਰਾ। ਵਿਚਾਰਾ ਹਾਦਸਾ ਹੋ ਗਿਆ ਇਹਦੇ ਨਾਲ। ਤੇ ਬਹੁਤ
ਕੀ ਨਾਮ ਹੈ ਤੇ ਕਿੰਨੀ ਕੁ ਉਮਰ ਹੈ?
ਇਹਨਾਂ ਦਰਿੰਦਰ ਸਿੰਘ ਜੀ, ਉਮਰ ਤਕਰੀਬਨ ਇੱਕੀ ਵੀਹ ਇੱਕੀ ਸਾਲ ਦੀ ਉਮਰ ਹੈ ਜੀ।
ਤੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਪਰਿਵਾਰ ਦੇ ਵਿੱਚ ਹੀ ਤਿੰਨ ਛੋਟੇ ਭੈਣ ਭਾਈ ਹੈ ਜੀ ਇਹਦੇ ਤਾਂ, ਨਹੀਂ ਦੋ ਕੁੜੀਆਂ ਤੇ ਇੱਕ ਭਾਈ ਇਹਦਾ ਛੋਟਾ ਜੀ। ਹਾਂ ਜੀ, ਇੱਕ ਭੈਣ ਭਾਈ।
ਕੋਈ ਵੀ ਵਿਆਹਿਆ ਨਹੀਂ?
ਨਹੀਂ ਵਿਆਹਿਆ।
ਹਾਂ, ਇੱਕ ਕਮਰਾ ਇਹਨਾਂ ਦਾ ਜੀ। ਬਸ ਆਹ ਘਰ ਦੇ ਹਾਲਾਤ ਉਹ ਵੀ ਦੇਖੀ ਜਾਂਦੇ, ਬਹੁਤ ਮਾੜੇ ਹਾਲਾਤਾਂ ਨਾਲ ਇਹ ਬੱਚੇ ਪਾਲੇ। ਬਹੁਤ ਔਖਾ ਗੁਜ਼ਾਰਾ ਜੀ ਕਰਦਾ, ਇਹੀ ਕਮਾਈ ਵਾਲਾ ਸੀਗਾ ਮੁੰਡਾ ਇਕੱਲਾ ਜੀ।
ਪੜ੍ਹਾਈ ਦੇ ਨਾਲ ਨਾਲ ਕਮਾਈ ਵੀ ਕਰੀ?
ਹਾਂ, ਪੜ੍ਹਾਈ ਦੇ ਨਾਲ ਕੰਮ ਕਰਦਾ ਸੀਗਾ। ਬਸ ਮੰਨ ਕੇ ਚੱਲੋ ਵੀ ਇਹੀ ਕੰਮ ਵਾਲਾ ਸੀਗਾ ਇਹਨਾਂ ਸਾਰਿਆਂ ਚੋਂ।
ਤੇ ਆਰਮੀ ਜਾਂ ਪੁਲਿਸ ਦੇ ਵਿੱਚ ਵੀ ਭਰਤੀ ਦੇਖ ਕੇ ਆਏ?
ਹਾਂ, ਭਰਤੀਆਂ ਦੇਖੀਆਂ ਸੀਗੀਆਂ ਜੀ, ਅਜੇ ਤੱਕ ਸਿਲੈਕਸ਼ਨ ਤਾਂ ਕੋਈ ਹੋਈ ਨਹੀਂ ਵੀ। ਪ੍ਰਾਈਵੇਟ ਜੌਬ ਕਰਦਾ ਸੀ ਵਿਚਾਰਾ।
ਤੇ ਮੰਮੀ ਡੈਡੀ ਕੀ ਕੰਮ ਕਰਦੇ ਇਹਨਾਂ ਦੇ?
ਮਜ਼ਦੂਰੀ ਕਰਦੇ ਆ ਜੀ, ਆਹੀ ਬਸ ਦਿਹਾੜੀ ਕਰਦੇ ਆ, ਘਰਾਂ 'ਚ ਕੰਮ ਕਰ ਲਿਆ, ਜਿਵੇਂ ਕਿਸੇ ਦੇ ਖੇਤ ਕੰਮ ਕਰ ਲਿਆ, ਆਹੀ ਕੰਮ ਧੰਦਾ ਕਰਦੇ ਸੀ।
ਹੁਣ ਫਿਰ ਸਰਕਾਰ ਨੂੰ, ਪ੍ਰਸ਼ਾਸਨ ਨੂੰ ਕੀ ਮੰਗ ਹੈ ਤੁਹਾਡੀ?
ਸਰਕਾਰ ਨੂੰ ਇਹੀ ਮੰਗ ਹੈ ਜੀ, ਇਹਨਾਂ ਦੀ ਸਹਾਇਤਾ ਕੀਤੀ ਜਾਵੇ, ਇਹਨਾਂ ਤੱਕ ਪਹੁੰਚਿਆ ਜੇ, ਮਦਦ ਕੀਤੀ ਜਾਵੇ ਇਹਨਾਂ ਦੀ।